ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਨਾਰਲੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਖਾਲੜੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ ਨਾਰਲੀ, ਤੇ ਤੁਸੀਂ ਵਿਜ਼ਿਟ ਕਰਨੀ ਆ। ਬਿਧੀ ਚੰਦ ਛੀਨਾ ਬਿਲਕੁਲ ਨਾਲ ਲੱਗਦਾ ਪਿੰਡ ਆ, ਸਿੱਧਵਾਂ ਪਿੰਡ ਥੋੜੀ ਦੂਰੀ ਤੇ ਆ। ਤੇ ਅੱਜ ਵਪਾਰ ਕਰਦੇ ਹੋਏ ਵੀਰਾਂ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ ਕਾਫੀ ਲੰਮੇ ਸਮੇਂ ਤੋਂ। ਬਿੱਟੂ ਬਾਈ ਵਪਾਰੀ ਦੇ ਨਾਮ ਨਾਲ ਕਾਫੀ ਮਸ਼ਹੂਰ ਆ, ਸਾਰੇ ਵੀਰ ਨੇੜੇ ਤੇੜੇ ਤਾਂ ਜਾਣਦੇ ਹੋ। ਬਾਕੀ ਅੱਜ ਫਿਲਹਾਲ ਜਿਹੜੀ ਵੀਡੀਓ ਦੋਸਤੋ ਆਪਾਂ ਪਹਿਲੀ ਵਾਰੀ ਇਸ ਘਰੋਂ ਪਾ ਰਹੇ ਹਾਂ। ਪਸ਼ੂ ਜਿਹੜੇ ਆ ਚੜ੍ਹਦੇ ਤੋਂ ਚੜ੍ਹਦਾ ਪਸ਼ੂ ਜਿਹੜਾ ਦੋਸਤੋ ਇੱਥੇ ਆਉਂਦਾ ਰਹਿੰਦਾ ਅਕਸਰ, ਮੱਝਾਂ ਝੋਟੀਆਂ ਨਾਰਮਲ ਜੇਕਰ ਆਪਾਂ ਵਹਿੜਾਂ ਦੀ ਗੱਲ ਕਰੀਏ ਤੇ ਪਸ਼ੂ ਚੰਗੇ ਆਉਂਦੇ ਆ, ਤੇ ਭਾਅ ਪੜਤਾ ਪਸ਼ੂਆਂ ਦੇ ਅਕੋਰਡਿੰਗ ਦੇਖੀਏ ਤੇ ਤੁਹਾਨੂੰ ਜਾਇਜ਼ ਵੀ ਲੱਗੂਗਾ। ਬਾਕੀ ਉਸ ਤੋਂ ਪਹਿਲਾਂ ਨਰਕ ਪਰਖਾ ਤਸੱਲੀ ਆ, ਇੱਕ ਵਾਰੀ ਬਿਲਕੁਲ ਘਰ ਆਣ ਕੇ ਜਿਹੜੀ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਅੱਜ ਬਾਰਾਂ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਹੋ ਜੀ, ਸਾਢੇ ਕੁ ਦਸ ਵਜੇ ਮਾਰਨਿੰਗ ਦਾ ਟਾਈਮ ਹੈਗਾ। ਤੇ ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ, ਪੂਰੀ ਇਨਫੋਰਮੇਸ਼ਨ ਇਹਨਾਂ ਤਿੰਨ ਪਸ਼ੂ ਜਿਹੜੇ ਤੁਹਾਨੂੰ ਦਿਖਾਵਾਂਗੇ, ਇਹਨਾਂ ਦੀ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜ਼ਿਆਦੇ ਨਗ ਜਿਹੜੇ ਦੋਸਤੋ ਦੋ, ਜਿਹੜੀ ਇੱਕ ਮੱਝ ਹੋਵੇਗੀ ਬੂਰੀ ਨੀਲੀ ਰਾਵੀ ਤੇ ਇੱਕ ਵਹਿੜ ਆ, ਠੀਕ ਹੈ ਜੀ, ਇਹ ਗੱਭਣ ਆ। ਤੇ ਇੱਕ ਝੋਟੀ ਵਿਖਾਵਾਂਗੇ ਤੁਹਾਨੂੰ, ਲੋਹੀ ਨਸਲ ਦੇ ਵਿੱਚ ਆ ਜਾਂਦੀ ਆ, ਲੋਹੀ ਬਰੀਡ ਦੇ ਵਿੱਚ ਆ ਜਾਂਦੀ ਆ, ਤੇ ਇਹ ਸੂਈ ਸਵਾਈ ਆ। ਆਓ ਕਰਦੇ ਹਾਂ ਗੱਲਬਾਤ, ਵਧੇਰੇ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਹਾਂ ਵੀਰ ਤੋਂ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਹੋਰ ਠੀਕ ਠਾਕ ਜੀ, ਕਾਇਮ ਹੋ?
ਵਧੀਆ।
ਠੀਕ ਆ। ਅੱਛਾ, ਇੱਕ ਭਰਾ ਆਪਣਾ ਨਾ, ਜਿਹੜੇ ਭੈਣ ਭਰਾ ਨਵੇਂ ਜੁੜੇ ਆ, ਉਹਨਾਂ ਨੂੰ ਨਾਮ ਦੱਸ ਦਈਏ ਵੀਰਾਂ ਨੂੰ ਸਾਰਿਆਂ ਨੂੰ।
ਹਾਂਜੀ। ਨਾ ਵੀਰ, ਮੇਰਾ ਨਾਂ ਰਾਜੂ ਆ ਤੇ ਡੈਡੀ ਦਾ ਨਾਮ ਬਿੱਟੂ ਆ।
ਆ
ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ, ਬਲਾਕ ਭਿੱਖੀਵਿੰਡ, ਤਹਿਸੀਲ ਪੱਟੀ।
ਆ ਬਿਲਕੁਲ ਬਿਲਕੁਲ, ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਆ ਆਪਣੇ ਪਿੰਡ ਦੀ ਸਾਰੀ, ਹੈ ਨਾ ਜੀ, ਭਿੱਖੀਵਿੰਡ ਤੋਂ।
ਹਾਂਜੀ ਹਾਂਜੀ, ਸੱਤ ਕਿਲੋਮੀਟਰ ਦੂਰ।
ਤੇ ਖਾਲੜਾ ਰਹਿ ਗਿਆ ਕੋਈ ਡੇਢ ਦੋ ਕਿਲੋਮੀਟਰ ਖਾਲੜਾ ਜੀ।
ਹਾਂਜੀ
ਤੇ ਰਾਜੂ ਬਾਈ, ਅੱਜ ਪਸ਼ੂ ਤਿੰਨ ਵਿਕਾਊ ਆਪਣੇ ਕੋਲ, ਤੇ ਪਸ਼ੂ ਮਤਲਬ ਕਿ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ, ਮੱਝਾਂ ਝੋਟੀਆਂ ਇਸੇ ਤਰ੍ਹਾਂ ਹੀ।
ਹਾਂਜੀ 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 ਵੀਰ ਜੀ, ਵਾਧੂ ਪਸ਼ੂ ਆਉਂਦੇ ਆ, ਪਰ ਆ ਪਹਿਲੀ ਵਾਰੀ ਵੀਡੀਓ ਇੱਕ ਸ਼ੌਂਕ ਹੀ ਪੂਰਾ ਕਰਨ ਲੱਗੇ ਆ।
ਲਓ ਜੀ, ਇਹ ਸ਼ੌਕ ਸੀ ਵੀਰ ਨੂੰ ਕਾਫੀ।
ਹਾਂ
ਬਾਕੀ ਜਾਣ ਪਛਾਣ ਸਾਡੀ ਦੋਸਤੋ ਕਾਫੀ ਲੰਬੇ ਸਮੇਂ ਤੋਂ, ਕੋਈ ਚੌਂ ਪੰਜਾਂ ਸਾਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ ਅਸੀਂ। ਫਿਲਹਾਲ ਜਿਹੜੀ ਵੀਡੀਓ ਪਾਉਣ ਦਾ ਸਬੱਬ ਜਿਹੜਾ ਇਸ ਵਾਰ ਪਹਿਲੀ ਵਾਰੀ ਮਿਲਿਆ, ਕਿਉਂਕਿ ਪਸ਼ੂ ਜਿਹੜੇ ਆ ਅੱਡਾ ਮੇਨ ਆ, ਠੀਕ ਹੈ ਜੀ, ਅੱਡਾ ਮੇਨ ਆ। ਪਸ਼ੂ ਆਉਂਦੇ ਆ ਤੇ ਤੁਰੇ ਜਾਂਦੇ ਆ, ਚੰਗੇ ਪਸ਼ੂ ਆਉਂਦੇ ਆ, ਤੇ ਵੈਸੇ ਗਾਹਕੀ ਬਹੁਤ ਜ਼ਿਆਦੀ ਆ। ਵੈਸੇ ਵੀ ਭੈਣ ਭਰਾ ਛੱਡਦੇ ਨਹੀਂ ਪਸ਼ੂ, ਉਤਰਦਾ ਲਾ ਕੇ ਲੈ ਜਾਂਦੇ, ਚਾਹੇ ਤਿੰਨ ਚਾਰ ਨਗ ਹੋਣ। ਤੇ ਰਾਜੂ ਬਾਈ, ਪਹਿਲੇ ਨੰਬਰ ਤੇ ਆਪਣੇ ਕੋਲ ਇਹ ਝੋਟੀ ਆ ਗਈ ਭਰਾ, ਤੇ ਸੂਆ ਕਿੰਨਵਾਂ ਸੂਈ ਆ?
ਹਾਂਜੀ। ਸੂਆ ਵੀਰ ਪਹਿਲਾ, ਮੂੰਹੋਂ ਚੌਗੀ ਆ।
ਮੂੰਹੋਂ ਚਾਰ ਦੰਦ ਦਾ, ਕਰੋ ਚੈੱਕ ਜੀ, ਆਹ ਦੇਖੋ, ਠੀਕ ਆ ਜੀ, ਮੂੰਹੋਂ ਚਾਰ ਦੰਦ ਦਾ, ਸੂਆ ਪਹਿਲਾ। ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਦਿਨ ਅੱਠ ਹੋ ਗਏ ਵੀਰ ਜੀ ਸੂਈ।
ਅੱਠ ਦਿਨ ਹੋ ਗਿਆ ਸੂਈ ਨੂੰ। ਤੇ ਥੱਲੇ ਬੱਚਾ,
ਬੱਚਾ ਮਗਰ ਕਟਾ ਆ ਗਿਆ ਲੋਹਾ ਜੀ।
ਥੱਲੇ ਕਟਾ, ਠੀਕ ਆ।
ਪਰਲੀ ਸਾਈਡ।
ਠੀਕ ਆ, ਬਿਲਕੁਲ ਮਦਰ ਦੇ ਉੱਪਰ ਹੀ ਜਿਹੜਾ ਦੋਸਤੋ ਇਹ ਕੱਟਾ, ਠੀਕ ਆ, ਮੇਲ ਕਾਫ ਆ। ਤੇ ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ। ਤੇ ਝੋਟੀ ਦਾ ਕੱਦ ਕਾਠ ਪੂਰਾ ਉੱਚਾ, ਪੂਰੀ ਬਾਡੀ ਬਣਤਰ ਇੱਕ ਵਾਰੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਫੁੱਲ ਵੱਡੀ ਹਾਈਟ ਆ, ਕੱਦ ਕਾਠੀ ਦੀ ਸੋਹਣੀ ਆ। ਬਾਕੀ ਪਹਿਲਾਂ ਝੋਟੀ ਕਰਕੇ ਥੋੜਾ ਜਿਹਾ ਭਲਾਂ ਦੇ ਵਿੱਚ ਤਾਂ ਹੈਗੀ ਹੈ ਨਾ ਜੀ, ਭਲ ਭੁਲ ਹੈਗੀ ਥੋੜੀ ਜਿਹੀ
ਹਾਂ ਵੀਰ, ਭਾਲ ਹੈਗੀ ਆ, ਭਾਲ ਅੱਜ ਆ ਗਈ ਆ, ਰਾਤੀ ਲਾ ਗਈ ਕਦੀ।
ਆਹ ਬਿਲਕੁਲ। ਤੇ ਆਹ ਜਿਹੜੀ ਦੋਸਤੋ ਫੇਸ ਕੁਆਲਿਟੀ ਆ, ਠੀਕ ਆ ਜੀ, ਕੁੰਡੀ ਕਾਂਡੀ ਪੂਰੀ ਆ। ਤੇ ਆਹ ਮੂੰਹ ਮੱਥੇ ਤੇ ਤੁਸੀਂ ਵੇਖ ਸਕਦੇ ਹੋ ਕੁਆਲਿਟੀ, ਬਿਲਕੁਲ ਪਤਲਾ ਸਲਿਮ ਜਿਹਾ ਫੇਸ ਆ। ਤੇ ਆਹ ਜਿਹੜਾ ਥਣ ਲੇਵਾ ਆਹ ਦੇਖੋ। ਅੱਛਾ ਰਾਜੂ ਵੀਰ, ਜੇਕਰ ਮਿਲਕ ਦੀ ਗੱਲ ਕਰੀਏ ਦੁੱਧ ਕਿੰਨਾ ਚਵਾਵਾਂਗੇ ਇਹਦੇ ਥੱਲਿਓ?
ਖੋਲੀਏ। ਦੁੱਧ ਵੀਰ ਦਸ ਕਿਲੋ ਹੋਊਗਾ, ਨੌਆਂ ਦੀ ਗਾਰੰਟੀ ਦੇਵਾਂਗੇ ਆਪਾਂ, ਪੱਕਾ ਨੌ ਕਿਲੋ ਦੁੱਧ ਹੋਊਗਾ ਮੈਂ।
ਮਤਲਬ ਕਿ ਜਿਹੜਾ ਪੱਕਾ ਕਹਿ ਦਈਏ ਵੀ ਉਹ ਨੌ ਨੌ ਪੱਕਾ।
ਹਾਂ
ਠੀਕ ਆ ਜੀ, ਦਿਖਾ ਦਈਏ ਖੋਲ ਕੇ। ਦੁੱਧ ਦਸ ਆ ਦੋਸਤੋ, ਬਾਕੀ ਜਿਹੜਾ ਨੌ ਕਿਲੋ ਪੱਕਾ ਵੀ ਜਿਹੜਾ ਕਿਸੇ ਹੋ ਸਕਦਾ ਵੀਰ ਨੇ ਆਨਲਾਈਨ ਸੌਦਾ ਕਰਨਾ ਹੈ ਤੇ ਉਹ ਵੀ ਤੁਸੀਂ ਜਿਹੜਾ ਨੌ ਕਿਲੋ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਹੋ, ਜਿਹੜਾ ਨਿਕਲੂਗਾ ਤੁਹਾਡੇ ਘਰੇ ਜਾ ਕੇ ਵੀ। ਤੇ ਪੂਰੇ ਵੱਡੇ ਕੱਦ ਬੁੱਤ ਦੀ ਆ ਝੋਟੀ, ਪੂਰੀ ਸ਼ੌਕੀਨ ਵੀ ਪੂਰੀ ਆ। ਜੇਕਰ ਆਪਾਂ ਹਰ ਚੀਜ਼ ਲੋੜੀ ਦੀ ਆ, ਹਰ ਚੀਜ਼ ਆਪਾਂ ਦੇਖਦੇ ਆ ਵੀ ਸ਼ੌਕੀਨ ਪਸ਼ੂ ਵੀ ਚਾਹੀਦਾ ਤੇ ਦੁੱਧ ਵਾਲਾ ਪਸ਼ੂ ਵੀ ਹੋਵੇ ਤੇ ਪਹਿਲਣ ਦੂਜਣ ਝੋਟੀ ਚਾਹੀਦੀ ਆਪਾਂ ਨੂੰ, ਤਾਂ ਤੁਸੀਂ ਇਸ ਝੋਟੀ ਨੂੰ ਹੱਥ ਪਾ ਸਕਦੇ ਹੋ। ਬਾਕੀ ਸ਼ਾਹੀ ਸ਼ੂਈ ਪੂਰੀ ਆ, ਵੇਖੋ ਜੀ, ਠੀਕ ਆ, ਕੁੰਡੀ ਪੂਰੀ, ਕੱਦ ਬੁੱਤ ਚੰਗਾ ਤੇ ਥਣ ਭਾਂਡਾ ਬਿਲਕੁਲ ਆ ਸਾਫ਼ ਆ, ਠੀਕ ਹੈ ਜੀ। ਤਾਂ ਵੀਰ ਕਹਿੰਦਾ ਵੀ ਇੱਕ ਦੋ ਦਿਨ ਹੋ ਗਏ ਵੀ ਘੱਟੋ ਘੱਟ ਭਲ ਭੂਲਾ ਪਾ ਆਈ ਸੀਗੀ, ਠੀਕ ਆ। ਵੰਡ ਵਟਾ ਜਦੋਂ ਪਸ਼ੂ ਨੂੰ ਕੋਈ ਵੱਧ ਵੱਟਾ ਪੈ ਜੇ ਦੋਸਤੋ ਤੇ ਥੋੜੀ ਭਲਾ ਭੁਲਾਂ ਦੇ ਵਿੱਚ ਪਸ਼ੂ ਆ ਜਾਂਦਾ ਤੇ ਬਾਹਲਾ ਇਸ਼ੂ ਨਹੀਂ ਹੈਗਾ ਗਾ। ਬਾਕੀ ਚਵਾਈ ਚੁਵਾਈ ਆਪਾਂ ਪੁੱਛ ਲੈਂਦੇ ਵੀ ਕਿੱਦਾਂ ਦੀ ਲੱਗੀ ਆ। ਸੋ ਝੋਟੀ ਪਸੰਦ ਆਊਗੀ ਬਹੁਤੇ ਵੀਰਾਂ ਨੂੰ, ਜਿਹੜੇ ਸ਼ੌਕੀਨ ਵੀਰ ਚੰਗੀ ਸ਼ੌਕੀਨ ਚੀਜ਼ ਭਾਲਦੇ ਆ, ਉਹਨਾਂ ਲਈ ਤੋਹਫਾ ਚੀਜ਼ ਆ। ਤੇ ਅੱਛਾ ਬਾਕੀ ਵੀਰ ਰਾਜੂ ਭਰਾ ਚਵਾਈ ਚੁਵਾਈ ਇੱਕ ਨੰਬਰ ਆ।
ਹਾਂਜੀ ਵੀਰ ਜੀ। ਚਵਾਈ ਵੀਰ ਓਕੇ ਹੀ, ਇਹਦੇ ਨਾਲ ਮਾੜਾ ਜਿਹਾ ਸਰੂ ਲੱਗਾ ਇੱਕ ਥਾਂ ਤੇ, ਪੰਜ ਧਾਰਾਂ ਆਉਂਦੀਆਂ, ਆਪਾਂ ਪਹਿਲਾਂ ਦੱਸ ਦੇਣਾ।
ਹਾਂਜੀ।
ਆਹ ਵੇਖ ਲਓ, ਆ ਮਾੜਾ ਜਿਹਾ ਪੰਜ ਛੇ ਧਾਰਾਂ ਆਉਂਦੀਆਂ ਉਹ ਮਗਰਲੇ ਥਾਂ ਦੇ ਆ, ਬਿਲਕੁਲ ਆਵੇ ਨਾਲ ਨਾਲ ਹੀ।
ਅੱਛਾ, ਨਾਲ ਮਗਰਲੇ ਦੇ ਬਿਲਕੁਲ ਨਾਲ ਹੀ ਹੈ। ਹੂੰ, ਆ ਨਾਲ ਹੀ ਦਿਸਣ। ਹੂੰ
ਜੱਜਮੈਂਟ ਨਹੀਂ ਹੁੰਦੀ ਉਸ ਤਰ੍ਹਾਂ, ਪਰ ਆਪਾਂ ਦੱਸਣਾ ਪਹਿਲਾਂ ਐ ਕਰਕੇ ਵੀ ਆਪਣਾ
ਬਿਲਕੁਲ ਬਿਲਕੁਲ।
ਮੁੜ ਕੇ ਕਿਸੇ ਨੇ ਚੋ ਕੇ ਵੀਰ ਗੱਲ।
ਅੱਛਾ, ਪੰਜ ਚਾਰ ਚਾਰ ਧਾਰਾਂ ਆਉਣ ਤੋਂ ਬਾਅਦ ਸਿਮਣੋਂ ਹਟ ਜਾਂਦਾ ਮੁੱਠੀ ਚੋਂ।
ਪੰਜ ਚਾਰ ਧਾਰਾਂ ਆਉਂਦੀਆਂ, ਮੁੱਠੀ 'ਚ ਪੂਰਾ ਆਉਂਦਾ ਥਾਣ ਹੈ।
ਠੀਕ ਆ ਠੀਕ ਆ।
ਬਾਕੀ ਚੋਣ ਆਪਣੀ ਗਰੰਟੀ ਵੱਧ ਘੱਟ ਦੀ ਭੂਰ ਛੱਟੇ ਦੀ।
ਲਓ ਜੀ, ਆਹ ਝੋਟੀ ਆ ਦੋਸਤੋ ਪਹਿਲੇ ਨੰਬਰ ਤੇ ਦਿਖਾਈ ਆ। ਤੇ ਅੱਛਾ ਰਾਜੂ ਭਰਾ, ਇਹਦਾ ਮੁੱਲ ਲੈਣ ਦੇਣ?
ਮੁੱਲ ਵੀਰ ਭਾਵੇਂ ਦੇ ਇੱਕ ਕਰ ਲਗੇ ਵੀਹ, ਪਰ ਲੈਣ ਦੇਣ ਇੱਕ ਦਸ ਦੇ, ਮੈਂ ਉਹਨਾਂ ਵਿੱਚੋਂ ਮਾਨ ਤਾਨ ਕਰ ਦਿਆਂ ਖੁੱਲਾ।
ਹੂੰ ਇੱਕ ਦਸ, ਇੱਕ ਦਸ ਦੇ ਵਿੱਚੋਂ, ਠੀਕ ਆ।
ਹਾਂਜੀ,
ਦੁੱਧ ਵੈਸੇ ਝੋਟੀ ਜਿਵੇਂ ਹਰ ਪਾਸਿਓਂ ਪੂਰੀ ਆ ਹੈ।
ਦੁੱਧ ਕਰ ਜੂ ਪੰਦਰਾਂ ਸੋਲਾਂ ਕਿਲੋ ਵੀਰ, ਦੁੱਧ ਪੰਦਰਾਂ ਸੋਲਾਂ ਕਿਲੋ ਕਰ ਜੂ ਝੋਟੀ,
ਹੂੰ, ਥਣ ਚੱਡਾ ਚੰਗਾ ਤੇ ਚਲੋ ਪੰਦਰਾਂ ਕਿਲੋ ਵੀ ਆਪਾਂ ਮੰਨ ਸਕਦੇ ਹਾਂ, ਬਾਕੀ ਬਾਰਾਂ ਤੇਰਾਂ ਵੀ ਦੇ ਦੇ, ਹੱਸ ਕੇ ਨਜ਼ਾਰਾ ਆ ਜਾਊਗਾ ਹਨਾ।
ਮੈਂ ਨਾ ਪੂਰਾ ਦੇ।
ਵੀ ਝੋਟੀ ਜਿੱਡੇ ਕੱਦ ਬੁੱਤ ਦੀ ਆ ਹਰ ਪਾਸਿਓਂ।
ਦੂਜੇ ਸੂਏ ਨੂੰ ਇਹ ਤੋਂ ਵੱਡੀ ਮੈਂ ਬਣ ਜਾਣੀ ਵੀਰ।
ਹੂੰ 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 ਹਰ ਪਾਸਿਓਂ ਦੋਸਤੋ ਪੂਰੀ ਆ, ਧੁੰਨ ਵਾਲੀ ਆ, ਠੀਕ ਆ, ਲੰਬੇ ਧੁੰਨ ਵਾਲੀ, ਜਿਵੇਂ ਐਚ ਐਫ ਵਹਿੜਾਂ ਦੇ ਧੁੰਨ ਲੱਗਾ ਹੁੰਦਾ ਵੀ ਉਹ ਟਾਈਪ ਦਾ ਧੁੰਨ ਹੀ ਇਸ ਝੋਟੀ ਤੇ ਲੱਗਾ।
ਪਰਾਂ ਜਾ।
ਇਸ ਤੋਂ ਬਾਅਦ ਇੱਕ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ niliravi ਦਾ ਪਸ਼ੂ ਖਰੀਦਣ ਦੀ, ਤੇ ਜੇਕਰ ਬੂਰੀ ਦੇ ਵਿੱਚ ਮਿਲ ਜੇ ਤੇ ਬਹੁਤ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਸਾਹਮਣੇ ਤੁਹਾਨੂੰ ਦੂਜੇ ਨੰਬਰ ਤੇ ਜਿਹੜੀ ਦਿਖਾ ਰਹੇ ਆ ਵੀ ਪਹਿਲਾਂ ਤਾਂ ਮਾਰਕਿੰਗ ਜਿਹੜੀ ਆ ਦੋਸਤੋ ਤੁਸੀਂ ਨੋਟ ਕਰ ਲਓ, ਚੌਂ ਪੈਰਾਂ ਦੇ ਬਿਲਕੁਲ ਸਾਰ ਤੇ ਵੀ ਸੂਹ ਤੇ ਆਪਾਂ ਕਹਿ ਦਿੰਦੇ ਵੀ ਨਿਸ਼ਾਨ ਆ, ਠੀਕ ਆ ਜੀ, ਹਰ ਪਾਸਿਓਂ ਪੂਰੇ ਆ। ਤੇ ਮੂੰਹ ਮੱਥੇ ਦੀ ਆਹ ਹੈਗੀ, ਠੀਕ ਹੈ ਜੀ, ਮੱਥਾ ਬੱਲਾ, ਬੱਗੀ ਨਾਸ, ਬਿਲਕੁਲ ਠੋਡੀ ਹਰ ਪਾਸਿਓਂ ਪੂਰੀ ਹੈ ਜੀ। ਤੇ ਆਹ ਸਿੰਗਾਂ ਦੀ ਬਣਤਰ, ਬਾਹ ਬੋਡੀ ਸਟਰਕਚਰ ਆ ਵੇਖੋ ਜੀ, ਠੀਕ ਆ। ਤੇ ਬਿਲਕੁਲ ਬੂਰੀ niliravi ਦੇ ਵਿੱਚ ਇਹ ਜਿਹੜੀ ਮੱਝ ਵੀਰ ਦੇ ਕੋਲ ਆ। ਤੇ ਰਾਜੂ ਵੀਰੇ, ਕਿੰਨਵਾਂ ਸੂਆ ਸੂਣ ਜਾ ਰਹੀ ਆ?
ਇਹ ਵੀਰ ਤੀਜੇ ਸੂਏ ਸੂਣੀ ਮੈਂ, ਦਸ ਦਿਨ ਲੈਂਦੀ ਹੈ ਜੇ ਸੂਣ ਚ।
ਤੀਜੇ ਸੂਏ, ਦਸ ਦਿਨ।
ਹਾਂਜੀ।
ਕੋਈ ਰਿਕਾਰਡ ਕੂੜ ਹੈਗਾ ਕੋਈ ਇਹਦਾ ਪਿਛਲਾ ਕੋਈ?
ਰਿਕਾਰਡ ਵੀਰ ਉਹਨਾਂ ਦੇ ਪੰਦਰਾਂ ਸੋਲਾਂ ਕਿਲੋ ਦੁੱਧ ਚੋਇਆ।
ਅੱਛਾ ਜੀ,
ਇਹ ਆਪਣੇ ਪਿੰਡੋਂ ਮੈਂ ਖੜੀ, ਇੱਥੋਂ ਗਏ ਆ ਮੁੰਡੇ ਸਿੱਧੂਨਾ ਦੇ, ਉੱਥੇ ਗਈ।
ਠੀਕ ਆ ਜੀ। ਤੇ ਆਪਾਂ ਮਤਲਬ ਉੱਥੋਂ ਲਈ ਹੋਈ ਆ।
ਆਪਾਂ ਹੁਣ ਉੱਥੋਂ ਲਈ ਗਾੜੀ।
ਤੇ ਪਿਛੋਕੜੇ ਦਾ ਮੈਨੂੰ ਲੱਗਦਾ ਨਾਰਲੀ ਪਿੰਡ ਦਾ।
ਪਿਛੋਕੜ ਨਾਰਲੀ ਦਾ ਹੀ ਇਹਦਾ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਉਹ ਇੱਥੋਂ ਗਏ ਸੀ ਆਪਣੇ ਪਿੰਡੋਂ ਹੀ ਤੇ।
ਇਹ ਨਾ ਵੀ ਇੱਥੇ ਬੂਰਾ ਮਾਲੀ ਵੀ ਆਪਣਾ ਹੋਇਆ ਵੀਰ ਸੰਦੀਪ ਹੋਣਾ ਦੇ ਕੋਲ, ਹੁਣ ਚਲੋ ਚਲਾ ਗਿਆ ਆਪਣਾ ਸਰਪੰਚ ਹੋਣਾ ਕੋਲ ਅੰਮ੍ਰਿਤਸਰ, ਉੱਥੋਂ ਮੈਂ ਕਿਹਾ ਵੀ ਰਿਕਾਰਡ ਕੂੜ ਸ਼ਾਇਦ ਉਹਨਾਂ ਦੇ ਵਿੱਚ ਰਲਦਾ ਮਿਲਦਾ ਹੋਵੇ ਇਸ ਮੈਂ ਤਾਂ।
ਹਾਂਜੀ ਹਾਂਜੀ, ਉਹਨਾਂ ਦੇ ਹੀ ਆ।
ਠੀਕ ਆ ਜੀ, ਠੀਕ ਆ। ਆਹ ਦੇਖੋ ਜੀ, ਠੀਕ ਆ। ਬਾਕੀ ਹੈਵੀ ਬੋਡੀ weight ਦੀ ਆ ਦੋਸਤੋ, ਭਾਰੀ ਸਰੀਰਕ ਬਣਤਰ ਆ ਤੇ ਸਿੰਗਲ ਹੈਡੀ ਦੀ ਆਪਾਂ ਮੈਂ ਕਵਾਂਗੇ ਇਹਨੂੰ, niliravi ਦੀ ਆ, ਠੀਕ ਆ ਜੀ। ਪਿਛੋਕੜ ਬਿਲਕੁਲ ਬਾਰਡਰ ਏਰੀਆ ਜਿੱਥੇ ਆਪਾਂ ਖੜੇ ਆ, ਅੱਜ ਵੀਡੀਓ ਸ਼ੂਟ ਕਰਦੇ ਪਏ ਆ, ਨਾਰਲੀ ਪਿੰਡ ਆ। ਤੇ ਨਾਰਲੀ ਪਿੰਡ ਦੋਸਤੋ ਕਾਫੀ ਮਸ਼ਹੂਰ ਆ niliravi ਦੇ ਰਵੇ ਦੇ ਵਿੱਚ, ਖਾਸ ਤੌਰ ਤੇ ਜੇਕਰ ਬੂਰੀ ਮੱਝਾਂ ਦੇ ਬੂਰੇ ਮਾਲੀ ਦੇ ਇੱਥੋਂ ਪਿਛੋਕੜ ਆ ਤੇ ਬਹੁਤੇ ਵੀਰ ਬੂਰੇ ਮਾਲੀ ਦੇ ਨਾਂ ਨਾਲ ਜਾਣਦੇ ਆ, ਕਿਉਂਕਿ ਬੂਰਾ ਨਾਰਲੀ ਦਾ ਮਾਲੀ ਕਾਫੀ ਮਸ਼ਹੂਰ ਹੈਗਾ ਇੱਥੋਂ ਦਾ। ਸੋ ਚੰਗੇ ਬੱਚੇ ਅੱਜ ਤੱਕ ਵੀ ਉਸੇ ਬਲੱਡ ਲਾਈਨ ਦੇ ਵਿੱਚੋਂ ਤੁਹਾਨੂੰ ਇੱਥੇ ਵੇਖਣ ਦੇ ਵਿੱਚ ਮਿਲਦੇ ਰਹਿਣਗੇ ਤੇ ਮਿਲੇ ਵੀ ਬਿਲਕੁਲ ਘਰ ਘਰ ਦੇ ਵਿੱਚ ਜਿਹੜਾ ਪਸ਼ੂ ਆ ਦੋਸਤੋ ਉਸ ਬਲੱਡ ਦੀ ਲਾਈਨ ਦਾ ਇੱਥੇ ਜਿਹੜਾ ਅਵੇਲੇਬਲ ਹੈਗਾ, ਠੀਕ ਆ।
ਤੋਏ
ਤੇ ਇਹ ਬੂਰੀ niliravi ਦੀ ਮੱਝ ਇੱਕ ਵੀਰ ਦੇ ਕੋਲੇ ਵਿਕਾਊ ਆ, ਦਿਨ ਹਜੇ ਦਸ ਲੈ ਜੂਗੀ। ਤੇ ਥਣ ਭਾਂਡਾ ਤੁਸੀਂ ਵੇਖੋਗੇ ਬਹੁਤ ਆਰਡਰ ਚੰਗਾ ਬਣਾ ਕੇ ਤਿਆਰ ਕਰੂਗੀ ਵੀ ਰਿਕਾਰਡ ਕੂਡ ਜਿਹੜਾ ਇਹਦਾ ਚੰਗਾ ਦੱਸਣ ਡਏ ਆ ਪਿੱਛੋਂ ਵੀ ਪਹਿਲੇ ਦੂਜੇ ਸੂਬੇ ਦੇ ਵਿੱਚ ਚੰਗਾ ਰਿਕਾਰਡ ਸੀਗਾ। ਤਾਂ ਸੂਆ ਤੀਜਾ ਵੀਰ, ਤੇ ਕੋਈ ਇਹਦਾ ਪਤਾ ਕੀਤਾ ਵੀ ਕਿੰਨਾ ਦੁੱਧ ਦਿੰਦੀ ਰਹੀ ਆ ਦੂਜੇ ਸੂਬੇ?
ਬਾਕੀ ਵੀਰ ਮੈਂ ਠੰਡੀ ਸੀਲ ਵੀਰ, ਪੂਰੀ ਸੀਲ ਠੰਡੀ ਮੈਂ, ਉਹੋ ਜੀ ਗੱਲ ਕੋਈ ਨਹੀਂ।
ਦੂਜੇ ਸੂਬੇ ਕੋਈ ਇਹਦਾ ਮਿਲਕ ਰਿਕਾਰਡ ਜੀ?
ਦੂਜੇ ਸੂਏ ਦਾ ਵੀਰ ਪੰਦਰਾਂ ਸੋਲਾਂ ਕਿਲੋ ਆਂਦੇ ਦੁੱਧ ਚੋਇਆ ਘਰ ਵਾਲੇ, ਆਪਣੇ ਪਿੰਡੋਂ ਗਏ ਆ ਇੱਥੋਂ।
ਹੂੰ, ਅੱਛਾ ਜੀ,
ਉਹੋ ਜਿਹੇ ਬੰਦੇ ਨਹੀਂ ਝੂਠ ਮਾਰਨ ਵਾਲੇ, ਜਹੇਦਾਰ ਬੰਦੇ ਉਹ।
ਠੀਕ ਆ, ਠੀਕ ਆ। ਮਤਲਬ ਕਿ ਪੰਦਰਾਂ ਸੋਲਾਂ ਲੀਟਰ ਦਾ ਰਿਹਾ ਰਿਕਾਰਡ ਇਹਦਾ।
ਹਾਂਜੀ, ਗਾੜੀ ਵੇਖੋ ਤੀਜੇ ਸੂਏ ਆਪਦੀ ਸੇਵਾ ਜਿੰਨਾ ਮਰਜ਼ੀ ਕੋਈ।
ਬਿਲਕੁਲ ਬਿਲਕੁਲ ਬਿਲਕੁਲ।
ਆਹ ਵਿਖਾਓ ਜੀ।
ਹਾਂ,
ਬਾਕੀ ਢਿੱਲ ਢੁੱਲ ਜਿਹੜੀ ਆ ਦੋਸਤੋ ਪੂਰੀ ਆ, ਵੀ ਹਵਾਨਾ ਤੁਸੀਂ ਜਿਹੜਾ ਜੱਜਮੈਂਟ ਕਰ ਸਕਦੇ ਹੋ ਵੀ ਜੇਕਰ ਪੰਦਰਾਂ ਚੌਦਾਂ ਲੀਟਰ, ਮੈਂ ਕਹੂੰਗਾ ਵੀ ਪੰਦਰਾਂ ਚੌਦਾਂ ਲੀਟਰ ਜੇਕਰ ਚਵਾਉਣਾ ਤੇ ਉਸ ਹਿਸਾਬ ਵੰਡ ਦਾ ਜਿਹੜਾ ਆਰਡਰ ਉਹ ਬਣਾ ਕੇ ਤਿਆਰ ਕਰੂਗੀ ਇਹ ਮੈਂ। ਤੇ ਥਣ ਭਾਂਡਾ ਤੁਸੀਂ ਵੇਖੋਗੇ ਇੱਕ ਸਾਰ ਬਿਲਕੁਲ ਬਰਾਬਰ ਤੇ ਪੱਧਰ ਸਾਈਜ਼ ਹੈਗਾ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਬਰਾਬਰ ਆ। ਤੇ ਬਾਕੀ ਠੰਡੀ ਧੀਰੀ ਵੇਖੋ ਵੀ ਪੂਛ ਚੱਕ ਖਲੋਤੀ ਆ, ਠੀਕ ਆ। ਵੀ ਨਾਰਮਲ ਪਸ਼ੂ ਦੀ ਆਪਾਂ ਗੱਲ ਕਰੀਏ ਨਾ ਵੀ ਠੰਡੇ ਧੀਰੇ ਦੀ, ਤੇ ਐਨ ਪੂਛ ਚੱਕ ਖਲੋਂਦਾ ਜਿਹੜਾ ਪਸ਼ੂ, ਨਹੀਂ ਤੇ ਹੱਥ ਨਹੀਂ ਲਾਉਣ ਦਿੰਦੇ ਕਈ ਪਸ਼ੂ। ਤੇ ਰਾਜੂ ਭਾਈ, ਮੁੱਲ ਇਹਦਾ ਫਿਰ ਲੈਣ ਦੇਣ ਜੇਕਰ ਆਪਾਂ ਸੇਲ ਕਰਦੇ ਪਏ ਆ?
ਮੁੱਲ ਵੀਰ ਇਹਦਾ ਭਾਵੇਂ ਇੱਕ ਪੰਦਰਾਂ ਕਰਾ ਲਾ, ਦਸ ਇੱਕ ਦਸ ਹੀ ਮੁੱਲ ਦੋਵਾਂ ਦਾ, ਇੱਕ ਦਸ ਦਾ ਹੀ ਆ।
ਇੱਕ ਦਸ ਦਸ।
ਹਾਂਜੀ, ਵਿੱਚੋਂ ਮਾਨ ਤਾਨ ਕਰਾਂਗੇ ਖੁੱਲਾ, ਕੋਈ ਨਹੀਂ ਵੀਰ ਜਿਹੜਾ ਆਊਗਾ।
ਹੂੰ ਇੱਕ ਦਸ, ਠੀਕ, ਇੱਕ ਦਸ ਡਿਮਾਂਡ ਆ ਦੋਸਤੋ।
ਹਾਂਜੀ
ਤੇ ਲੈਣ ਦੇਣ ਦੀ ਜੇਕਰ ਆਪਾਂ ਗੱਲ ਕਰੀਏ ਤੇ ਮੌਕੇ ਤੇ ਆ ਵੀ ਕਿਸੇ ਵੀਰ ਨੇ ਜਿੰਨੇ ਰੁਪਈਏ ਲਾਉਣੇ, ਇੱਕ ਵਾਰੀ ਤੁਸੀਂ ਘਰ ਆਣ ਕੇ ਵਿਜ਼ਿਟ ਕਰਕੇ ਦੇਖ ਲਿਓ ਵੀ ਜੇਕਰ ਬਰੀਡ ਦੇ ਉੱਪਰ ਕਿਸੇ ਵੀਰ ਨੇ ਕੰਮ ਵੀ ਕਰਨਾ ਤੇ ਆਉਣ ਵਾਲਾ ਸਮਾਂ ਜਿਹੜਾ ਦੋਸਤੋ ਇਹ ਭਵਿੱਖ ਜਿਹੜਾ ਬਿਲਕੁਲ ਉਸਾਰੂਗੀ, ਬੱਚੇ ਚੰਗੇ ਪੈਦਾ ਕਰਕੇ ਦੇ ਦੂਗੀ, ਇਹ ਗਰੰਟੀ ਵਾਲੀ ਗੱਲ ਆ। ਪਰ ਸੀਮਨ ਤੁਸੀਂ ਯੂਜ਼ ਕਰਨਾ, ਜਿਹੜੇ ਵੀਰ ਨੇ ਅੱਗੇ ਗੇਮ ਖੇਡਣੀ ਆ ਅੱਗੇ ਬਰੀਡ ਦੀ, ਉਹਦੇ ਲਈ ਖਾਸ ਇਹ ਵਧੀਆ ਮੱਝ ਆ। ਇਸ ਤੋਂ ਬਾਅਦ ਵੀਰ ਇਹ ਵੈੜ ਵੀ ਵਿਕਾਊ ਆ,
ਹਾਂਜੀ
ਠੀਕ ਆ, ਇਹ ਵੈੜ ਵੀ ਵਿਕਾਊ ਆ, ਸ਼ਾਹੀਵਾਲ ਅੰਗ ਚ ਆ ਗਈ ਆਪਣੇ ਕੋਲ।
ਹਾਂਜੀ ਹਾਂਜੀ
ਤੇ ਸੂਆ ਕਿੰਨਵਾਂ ਸੂਣਾ ਇਹਨੇ ਜੀ?
ਸੂਆ ਤੀਜਾ ਸੂਣਾ ਹੀ ਵੀਰ, ਦੂਜਾ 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 ਸੂਣਾ।
ਦੂਜਾ ਜੀ, ਦੂਜਾ ਸੂਆ, ਠੀਕ ਆ, ਦੂਜਾ ਸੂਆ। ਮੂੰਹੋਂ ਕਿੰਨੀ, ਛੇ ਦੰਦ?
ਮੂੰਹ ਛੇ ਦੰਦ ਵੀਰ।
ਮੂੰਹੋਂ ਛੇ ਦੰਦ ਵੀਰ ਆਹ ਦੱਸ ਰਿਹਾ ਵੀ ਮੂੰਹੋਂ ਛਿੱਗੀ ਆ ਜੀ। ਆਹ ਦੇਖੋ, ਆਹ ਦੇਖੋ, ਕੋਈ ਨਹੀਂ ਮਾੜਾ ਕਰਾ ਦਿਓ, ਚੈੱਕ ਹੁੰਦੀ ਆ ਜੀ।
ਨਹੀਂ ਕਰਾਊਗੀ।
ਆਹ ਦੇਖੋ ਜੀ, ਆਹ ਭਰਾਵੋ ਗਿਣ ਲਿਓ ਜੀ, ਬਿਲਕੁਲ ਕੰਨੀ ਵਾਲੇ ਦੰਦ ਆ, ਠੀਕ ਹੈ ਜੀ, ਕੰਨੀ ਵਾਲੇ ਦੰਦ ਪਏ ਆ, ਠੀਕ ਹੈ ਜੀ।
ਕੰਨੀ ਵਾਲੇ ਦੋਵੇਂ ਰਹਿੰਦੇ, ਬਾਕੀ ਛੇ ਦੰਦ ਬਰਾਬਰ ਕਰ ਗਈ।
ਛੇ ਜਿਹੜੇ ਛੇ ਦੰਦ ਆ ਜਿਹੜਾ ਬਿਲਕੁਲ ਦੰਦ ਬਰਾਬਰ ਕਰ ਗਈ ਹੈ, ਠੀਕ ਹੈ, ਛਿੱਗੀ ਦੰਦ ਬਰਾਬਰ ਕਰ ਗਈ ਹੈ, ਬਾਕੀ ਕੰਨੀ ਵਾਲੇ ਪਏ ਆ ਜੀ। ਤੇ ਕੱਦ ਵਜਨ ਜਿਹੜਾ ਪੂਰਾ ਹੈਗਾ, ਫੁੱਲ ਵੱਡੀ ਹਾਈਟ ਆ। ਨਾਰਮਲ ਆਪਾਂ ਵਹਿੜਾਂ ਦੇਖਦੇ ਆ ਵੀ ਚਲੋ ਸਮੱਧਰ ਕੱਦ ਆ, ਵੀ ਫੁੱਲ ਵੱਡੀ ਹਾਈਟ ਦੀ ਆ, ਠੀਕ ਆ, ਕੱਦ ਕਾਠੀ ਬਹੁਤ ਆ। ਤੇ ਦਿਨ ਲੈ ਜੂ ਅਜੇ ਦੱਸ ਕੇ ਵੀ
ਦਿਨ ਭਾਵੇਂ ਦਸ ਲੈ ਜੇ ਵੀਰ, ਪੰਦਰਾਂ ਲੈ ਜੇ, ਪਰ ਘਰ ਵਾਲਿਆਂ ਦਸ ਹੀ ਦੱਸੇ ਆਪਾਂ ਨੂੰ।
ਬਣਦੀ ਬੁਣਦੀ ਪੂਰਾ ਹੋਊ ਫਿਰ ਹੈ।
ਬਣਦੀ ਪੂਰੀ ਓਕੇ।
ਹਾਂ ਲਓ, ਇਹ ਘਰੇਲੂ ਹੀ ਆ ਕਿ ਕੋਈ ਵਪਾਰ 'ਚ ਹੀ ਆ?
ਇਹ ਵਪਾਰ ਚ ਹੀ ਲਿਆਂਦੀ ਵੀਰ।
ਅੱਛਾ ਅੱਛਾ, ਤੇ ਖੋਲ ਕੇ ਦਿਖਾਈ ਆ ਜੀ। ਥਣ ਥੂਣ ਜਿਹੜਾ ਦੋਸਤੋ ਵੀ ਦੱਸਣਾ ਬਹੁਤ ਘੱਟ ਪੈਂਦਾ ਵੀ ਪਸ਼ੂ ਜਿਹੜਾ ਸ਼ਾਹੀਵਾਲ ਦਾ ਵੀ ਮੱਝਾਂ ਵਾਲਾ ਥਣ ਲੱਗਾ ਹੁੰਦਾ, ਠੀਕ ਹੈ ਜੀ, ਗੁੱਲ ਥਾਣਾ ਪੂਰਾ।
ਲਓ ਜੀ ਸ਼ਾਹ
ਤੇ ਦਸ ਦਿਨ ਬਾਕੀ ਆ, ਬਾਕੀ ਲੜ ਲੂੜ ਤੇ ਢਿੱਲਾਂ ਢੁੱਲਾਂ ਬਿਲਕੁਲ ਦਰਸਾ ਰਹੀਆਂ ਦੋਸਤੋ ਵੀ ਦਸ ਦਿਨ ਪੂਰੇ ਲੈ ਗਈ ਤੇ ਥਣ ਚੱਡਾ ਪੂਰਾ ਬਣਾਊਗੀ, ਠੀਕ ਆ।
ਆ ਜਾ।
ਆਹ ਦੇਖੋ, ਠੀਕ ਆ। ਅੱਛਾ, ਲੈਣ ਦੇਣ ਫਿਰ ਰਾਜੂ ਵੀਰ ਇਹਦਾ ਕਿੰਨਾ ਕੁ ਮੁੱਲ ਫਿਰ?
ਲੈਣ ਦੇਣ ਵੀਰ ਇਹਦਾ ਮੁੱਲ ਕਰਦੇ ਪਚਵੰਜਾ ਹਜ਼ਾਰ ਰੁਪਈਆ, ਹਜ਼ਾਰ ਰੁਪਈਆ ਵਿੱਚੋਂ ਮਾਨਤਾਨ ਕਰ ਦਿਆਂਗੇ, ਪੱਕਾ ਮੁੱਲ ਦੱਸਿਆ ਇਹਦਾ।
ਅੱਛਾ ਜੀ, ਚੁਰੰਜਾ ਦੀ ਹਾਂ ਨਾ।
ਹਾਂਜੀ, ਚੁਰੰਜਾ ਦੀ ਦੇ ਦਿਆਂਗੇ, ਚੁਰੰਜਾ ਚੋਂ ਮਾਨਤਾਨ ਕਰ ਦਿਆਂਗੇ ਜੇ ਕੋਈ ਘਰ ਆਏ।
ਠੀਕ ਆ ਜੀ। ਤੇ ਹਾਈਟ ਕੱਦ ਫੁੱਲ ਆ ਦੋਸਤੋ, ਵੱਡੀ ਵਹਿੜ ਆ, ਠੀਕ ਆ।
ਹਾਂਜੀ,
ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਇਹਦੀ ਗਿਣਤੀ ਕਰ ਸਕਦੇ ਹੋ। ਬਈ ਆਹ ਦੂਰੀ ਤੋਂ ਮੈਂ ਤੁਹਾਨੂੰ ਦਿਖਾ ਦਿੰਦਾ ਪਸ਼ੂ, ਤੁਹਾਨੂੰ ਥੋੜੀ ਹੋਰ ਜੱਜਮੈਂਟ ਕਰਾ ਦਿੰਦੇ ਆ। ਜੇਕਰ ਆਪਾਂ ਵਹਿੜ ਦੀ ਗੱਲ ਕਰ ਲਈਏ ਤਾਂ ਫੁੱਲ ਵੱਡੀ ਹਾਈਟ ਆ, ਕੱਦ ਚੰਗਾ। ਇੱਧਰ ਮੈਂ ਦੀ ਗੱਲ ਕੀਤੀ ਸੀ, niliravi ਆ, ਕੱਦ ਕਾਠੀ ਸੋਹਣਾ, ਇੱਕ ਉਹਦੀ ਮੀਡੀਅਮ ਹਾਈਟ ਦੇ ਵਿੱਚ ਮਧਰੀ ਡੌਲੀ ਦੀ, ਪਰ ਇਹਦੀ ਹਾਈਟ ਜਿਹੜੀ ਆ ਦੋਸਤੋ ਤੁਸੀਂ ਮੀਡੀਅਮ ਤੋਂ ਪਲੱਸ ਕਾਊਂਟ ਕਰ ਸਕਦੇ, ਵੱਡੀਆਂ ਮੱਝਾਂ 'ਚ ਗਿਣਤੀ ਆ ਜਾਂਦੀ ਆ ਬੂਰੀ niliravi ਦੀ। ਤੇ ਬਾਕੀ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਉਹ ਤਾਂ ਐਕਸਟਰਾ ਆਰਡੀਨਰੀ ਆ, ਫੁੱਲ ਵੱਡੀ ਹਾਈਟ ਦੀ ਝੋਟੀ ਆ, ਠੀਕ ਆ। ਤੇ ਪਸ਼ੂ ਅੱਜ ਰਾਜੂ ਵੀਰ ਦੇ ਕੋਲੇ ਇੰਨੇ ਸੀਗੇ, ਠੀਕ ਹੈ। ਤੇ ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ, ਚੰਗੇ ਚੰਗੇ ਪਸ਼ੂ ਆਉਂਦੇ ਆ, ਸਮੇਂ ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਰਾਜੂ ਵੀਰੇ, ਇੱਕ ਨੰਬਰ ਆਪਣੇ ਜ਼ਰੂਰ ਭੈਣ ਭਰਾਵਾਂ ਨਾਲ ਸਾਂਝੇ ਕਰ ਦਿਓ।
ਅਠਾਨਵੇਂ ਸੱਤ ਉਨੱਤੀ ਉਨਾਸੀ ਨੌ ਚੌਵੀ, ਅਠਾਨਵੇਂ ਸੱਤ ਉਨੱਤੀ ਉਨਾਸੀ ਨੌ ਚੌਵੀ।
ਹੂੰ ਠੀਕ ਹੈ ਜੀ। ਇਹ ਨੰਬਰ ਆ ਜਿਹੜਾ ਦੋਸਤੋ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੀ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਆਂਦਾ ਬਈ ਲੈ ਜੀ।